ਤੇ ਤੁਸੀਂ ਅੱਜ ਆਏ, ਮੈਂ ਤੇ ਕੱਲ ਸਾਰਾ ਦਿਨ ਉਡੀਕਦੀ ਰਹੀ ਆਂ ਸ਼ਾਮਾਂ ਤੱਕ ਵੀ ਹੁਣ ਆਉਂਦੇ ਨੇ, ਹੁਣ ਆਉਂਦੇ ਨੇ, ਤੇ ਤੁਸੀਂ ਹੁਣ ਅੱਜ ਆ ਗਏ ਹੋ। ਤੇ ਮੈਂ ਤੇ ਆਹਨੀ ਆਂ ਲੱਗਦੇ ਹੱਥ ਨਾ ਵੀ ਕਰਾ ਲਈਏ ਵੀ, ਪਰ ਉਹ ਨਹੀਂ ਕਿਸੇ ਗੱਲ ਵੱਲ ਆਉਂਦਾ। ਆਂਹਦਾ ਵੀ ਨਹੀਂ ਅਜੇ ਮੰਮੀ, ਰਹਿਣ ਹੀ ਦੇ, ਤੇ ਜਿੰਨਾ ਕੁ ਹੋ ਗਿਆ ਨਾ, ਓਨਾ ਕੁ ਹੀ ਠੀਕ।
ਭੂਆ, ਇਹ ਆ ਵੀ ਤੂੰ ਤੇ ਦਲੇਰ ਆ, ਪਰ ਪਿੰਦਰ ਕੰਜੂਸ ਆ।
ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਭੂਆ ਨੇ ਪੈਸੇ ਖਰਚ ਕਿੱਦਾਂ ਲਏ ਇੰਨੇ।
ਦੀਦੀ ਚੁੱਪ ਰਹੋ, ਇਹ ਨਾ ਹੋਵੇ ਮੰਮੀ ਨੇ ਸੁਣ ਲੈਣਾ ਤੇ ਤੁਹਾਡੇ ਵਿੱਚੋਂ ਕੱਢਣੇ ਜੇ ਉਹਨਾਂ ਨੇ।
ਕਿੰਨੇ ਚਿਰ ਦੀ ਗਈ ਐ, ਪਤਾ ਨਹੀਂ ਕੀ ਮੇਰੇ ਨੂੰਹ ਨੂੰ ਪੱਟੀਆਂ ਪੜ੍ਹਾਉਣ ਡਈ ਐ। ਵੇਖਾਂ ਭਲਾ ਮੈਂ ਜਾ ਕੇ।
ਭੂਆ ਜੀ ਬਹਿ ਜਾਓ, ਮੈਨੂੰ ਸਮਝ ਤੇ ਸਾਰੀ ਲੱਗ ਗਈ ਹੈ ਜੋ ਤੁਸੀਂ ਕਹਿਣ ਡੇ ਜੇ, ਐਵੇਂ ਨਾ ਇਦਾਂ ਦਾ ਸੋਚੋ, ਬਹਿ ਜਾਓ।
ਤੁਸੀਂ ਬਹੁਤ ਗੱਲਾਂ ਬਾਤਾਂ ਕਰੋ ਤੇ ਮੈਂ ਆਉਣੀ ਆ।
ਪਿੰਦਰ ਕੀ ਕਰੇ ਹੁਣ ਦੱਸ।
ਚੱਲ ਛੱਡ ਪਰਾਂ, ਕੋਈ ਗੱਲ ਨਹੀਂ। ਹੋਰ ਤੂੰ ਸੁਣਾ, ਪਿੰਡ ਆਂਢੀ ਗੁਆਂਢੀ ਕਿੱਦਾਂ, ਠੀਕ ਨੇ?
ਬਸ ਠੀਕ ਹੈ ਪਿੰਦਰ, ਰਾਜੀ ਖੁਸ਼ੀ ਹੈ, ਜਿਹੜਾ ਟਾਈਮ ਪਾਸ ਹੋ ਜੇ।
ਤੇ ਉਹ ਮੁੜ ਕੇ ਤੁਸੀਂ ਕਵਲ ਦਾ ਦੱਸਿਆ ਹੀ ਨਹੀਂ ਕੁਝ ਵੀ ਕਿੱਦਾਂ ਅੱਗੇ ਗੱਲ ਚੱਲੀ ਕਿ ਨਹੀਂ?
ਪਿੰਦਰ, ਉਹੀ ਤੇ ਅੱਜ ਕਵਲ ਬਾਰੇ ਵੀ ਆਏ ਆ। ਅੱਛਾ। ਕੋਈ ਤੇ ਚਲੋ ਆ ਘਰ ਦੀ ਖੁਸ਼ੀ ਵਿੱਚ ਵੀ ਆਉਣਾ ਸੀ, ਕੰਮ ਕਾਰ, ਤੇ ਕੋਈ ਕਵਲ ਦੇ ਉਹਦੇ ਰਿਸ਼ਤੇ ਬਾਰੇ ਵੀ ਗੱਲਬਾਤ ਕਰਨ ਆਏ ਆ। ਵੀ ਆਪਾਂ ਕੋਈ ਸਲਾਹ ਕਰੀਏ ਆਪੋ ਚ, ਭੂਆ ਨਾਲ ਵੀ ਕੁਝ ਦੱਸੀਏ ਬੁੱਝੀਏ ਤੇ ਫਿਰ ਗਾਂਹ ਅੱਗੇ ਤੁਰੀਏ ਕਿੱਦਾਂ ਕਰਨਾ।
ਅੱਛਾ, ਹੋਈ ਉਧਰ ਗੱਲ ਅੱਗੇ ਚੱਲੀ ਏ?
ਆ ਗੱਲ ਚੱਲੀ ਆ।
ਠੀਕ ਆ। ਉਹ ਚੱਲ ਵਧੀਆ ਯਾਰ, ਜਿਹੜਾ ਕੰਮ ਕਰਨਾ ਗਾ ਕਰਕੇ ਹਨਾ ਪਰਾਂ ਮਾਰੋ, ਏਦਾਂ ਜ਼ਿਆਦਾ ਲੇਟ ਨਾ ਪਾਓ।
ਉਹ ਨਾਲੇ ਵੇਖ ਯਾਰ, ਜ਼ਿੰਮੇਵਾਰੀ ਹੁੰਦੀਆਂ ਵੀ।
ਆਹੋ, ਇਹ ਤੇ ਹੈ।
ਤੇ ਜਿਹੜਾ ਕੰਮ ਟਾਈਮ ਨਾਲ ਹੋ ਜੇ ਵਧੀਆ ਹਨਾ।
ਬਿਲਕੁਲ, ਤੇ ਅਗਲਿਆਂ ਕਹਿਣਾ ਪਤਾ ਨਹੀਂ ਕੀ ਗੱਲ ਆ ਵੀ ਦੱਸਦੇ ਨਹੀਂ ਕੁਝ।
ਦੱਸਦੇ ਨਹੀਂ ਕੁਝ, ਤੇ ਨਾਲੇ ਬਹੁਤਾ ਲਮਕਾਉਣਾ ਵੀ ਫਿਰ ਸਹੀ ਨਹੀਂ।
ਨਾ, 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 ਕਿਉਂ ਵੀ ਬਾਹਰ ਵਾਲੇ ਜਿਹੜੇ ਲਵ ਰਿਸ਼ਤੇ ਨੇ, ਉਹ ਲੱਭਦੇ ਮਸਾਂ ਹੀ ਨੇ। ਤੇ ਬਾਕੀ ਉਹਨਾਂ ਡਿਮਾਂਡਾਂ ਬੜੀਆਂ ਹੁੰਦੀਆਂ ਨੇ।
ਬਾਹਰ ਵਾਲੇ ਵੀ ਡਿਮਾਂਡਾਂ ਬੜੀਆਂ ਤੇ ਬਾਹਰ ਵਾਲੇ ਲੱਭਦੇ ਵੀ ਘੱਟ ਆ, ਤੇ ਉਹ ਤੋਂ ਵੱਡੀ ਗੱਲ ਆ ਵੀ ਚੰਗੇ ਪਰਿਵਾਰ ਘੱਟ ਲੱਭਦੇ ਆ।
ਬਿਲਕੁਲ, ਤੇ ਨਾਲੇ ਹੈ ਚੱਲ ਤੂੰ ਦੱਸਣ ਡਿਆ ਵੀ ਰਿਸ਼ਤੇਦਾਰੀ ਚ ਹੀ ਏ।
ਰਿਸ਼ਤੇਦਾਰੀ ਚ ਆ, ਨਾਲੇ ਇਹ ਆ ਵੀ ਪਿੰਦਰ ਦੱਸਿਆ ਭੂਆ ਨੂੰ ਉਦਣ ਵੀ ਸਾਰਾ ਵੀ ਨੇੜਤਾ ਚ ਹੈਗੇ ਨੇ।
ਆ ਨਹੀਂ, ਨਹੀਂ।
ਤੇ ਗਵਾਂਢ ਕੀ ਆਂਹਦੇ ਹੁੰਦੇ ਆ ਵੀ ਰਿਸ਼ਤੇਦਾਰੀ ਜਿਹੜੀ ਆ ਸਿਰਹਾਣੇ ਦੀ ਬਾਂਹ ਹੁੰਦੀ ਆ।
ਆਹੋ, ਇਹ ਤੇ ਹੈ ਹੀ ਹੈ। ਦੂਰ ਲੱਭ ਲਈਏ ਤੇ ਜਾਇਆ ਜਾਏ ਨਾ, ਤੇ ਲਾਗੇ ਉਦਾਂ ਹਾਂ ਭਰਾਵਾ ਦੀ ਗੱਲ ਮੈਂ ਨਾ ਮੰਨਣ ਵਾਲੀ ਆ।
ਦੂਰ ਦੀ ਰਿਸ਼ਤੇਦਾਰੀ ਆਪਣੀ ਹੈ ਨਾ ਇੱਕ ਦੋ, ਤੇ ਬਹੁਤੀ ਜਗ੍ਹਾ ਛੋਟੀ ਇਸੇ ਗੱਲੋਂ ਚੱਲੀ ਆ ਵੀ ਮਾੜੇ ਚੰਗੇ ਤੇ ਪਹੁੰਚਿਆ ਨਹੀਂ ਜਾਂਦਾ।
ਸਹੀ ਗੱਲ।
ਤੇ ਫਿਰ ਲੇਟ ਪਹੁੰਚੀਏ ਤੇ ਅਗਲੇ ਆਪਣੀ ਜਗ੍ਹਾ ਗੁੱਸਾ ਜਾਇਜ਼ ਹੁੰਦਾ ਵਾ।
ਆ ਨਹੀਂ, ਨਹੀਂ, ਇਹ ਤੇ ਹੈ ਹੀ ਆ।
ਤੇ ਟਾਈਮ ਦੇ ਟਾਈਮ ਮੰਨ ਲਾ ਏਡੀ ਦੂਰ ਕਈ ਵੇਲੇ ਘਰ ਦੀ ਕਮਜ਼ੋਰੀ ਹੱਥੋਂ, ਕਈ ਵੇਲੇ ਹੋਰ ਮਜਬੂਰੀਆਂ ਹੱਥੋਂ ਜਾਇਆ ਨਹੀਂ ਜਾਂਦਾ।
ਯਾਰ, ਜੇ ਦੂਰ ਜਾਣਾ ਕਿਸੇ ਵਕਤ ਕਿਰਾਏ ਹੱਥੋਂ ਵੀ ਰਹਿ ਜੀਦਾ।
ਉਹੀ ਵੀਰ ਮੈਂ ਕਹਿਣ ਡਿਆ ਵਾਂ ਵੀ ਕਈ ਵੇਲੇ ਆਪਣੇ ਘਰ ਦੀ ਮਜਬੂਰੀ
ਸੋਚੀਦਾ ਵੀ ਕਿੱਦਾਂ ਜਾਵਾਂਗੇ, ਹੁਣ ਸੰਦ ਦੇ ਏਡੀ ਦੂਰ ਜਾਇਆ ਨਹੀਂ ਜਾਂਦਾ।
ਨਾ, ਨਾ, ਕੋਈ ਹੈ
ਇੱਥੇ ਫਿਰ ਘਰ ਦਾ ਵੀ ਹਨਾ ਕੰਮ ਖਰਾਬ ਹੁੰਦਾ ਹੈ।
ਹਾਂ।
ਇਸ ਕਰਕੇ ਉਦਾਂ ਲਾਗੇ ਤੇ ਵਧੀਆ ਹੁੰਦਾ।
ਲਾਗੇ ਦੀ ਰਿਸ਼ਤੇਦਾਰੀ ਜਿਹੜੀ ਆ, ਦੁੱਖ ਸੁੱਖ ਵਿੱਚ ਛੇਤੀ ਹਾਜ਼ਰ ਹੋ ਜੀਦਾ।
ਸਹੀ ਗੱਲ।
ਪਿੰਡ ਕਦੋਂ ਕੁ ਦੀ ਗਈ ਆ?
ਨਾ ਤੂੰ ਕੀ ਲੈਣਾ ਪੁੱਛ ਕੇ ਵੀ ਪਿੰਡ ਕਦੋਂ ਦੀ ਗਈ ਐ? ਇਹ ਕੀ ਗੱਲ ਹੋਈ? ਆ ਉੱਥੇ ਦੋਵੇਂ ਮਾਵਾਂ ਧੀਆਂ ਬਾਹਰ ਬੈਠੀਆਂ, ਧੁੱਪੇ ਲੱਗੀ ਬਾਹਰ ਧੁੱਪ, ਤੇ ਉਹਨੂੰ ਕੋਈ ਕੰਮ ਕਰਨ ਦੇ। ਉਹ ਤੇ ਅੱਗੇ ਹੀ ਉਹੋ ਜਿਹੀ ਜਿੱਲੀ ਜਿਹੀ ਐ, ਗੱਲਾਂ ਦੀ ਗਲਾਲੜੀ ਐ, ਕੰਮ ਭਾਵੇਂ ਉੱਥੇ ਹੀ ਰਹਿ ਜਾਏ। ਵੇਖਾਂ ਧਿਆਨ ਮਾਰ, ਭਾਂਡਿਆਂ ਵਾਲੀ ਸਿੰਕ ਉਤਰੇ ਭਰੀ ਪਈ ਐ। ਇੰਨਾ ਨਹੀਂ ਪਤਾ ਵੀ ਪਰੌਣੇ ਆਏ ਤੇ ਮੈਂ ਕੰਮ ਕਰ ਲਵਾਂ।
ਭੂਆ ਜੀ, ਉਹ ਤੇ ਕੰਮ ਕਰਨ ਡਈ ਸੀ, ਮੈਂ ਵੀ ਡੈ ਪਈ ਹਾਲ ਚਾਲ ਪੁੱਛਣ, ਹੋਰ ਤੇ ਕੋਈ ਗੱਲ ਨਹੀਂ, ਚਲ ਉਹਨੇ ਕਰਨਾ, ਆਪੇ ਠਹਿਰ ਕੇ ਕਰ ਲੇਗੀ।
ਆਹੋ, ਚੱਲ ਉਹਨੇ ਕੰਮ ਕਰਨਾ ਵਾ।
ਨਾਲੇ ਮੰਮੀ, ਮੈਂ ਹੁਣ ਹਾਲੇ ਤੇ ਚਾਹ ਪਿਆਈ ਆ ਪ੍ਰਾਹੁਣਿਆਂ ਨੂੰ, ਤੇ ਕੋਈ ਗੱਲ ਨਹੀਂ, ਮੈਂ ਕਰ ਲੈਨੀ, ਲੱਗੀ ਆ ਭਾਂਡੇ ਧੋਣ। ਜੇ ਮੈਂ ਨਾ ਉਹਨਾਂ ਨਾਲ ਕੋਈ ਗੱਲਬਾਤ ਕਰਾਂ, ਤੁਸੀਂ ਤਾਂ ਵੀ ਔਖੇ ਹੋਣਾ ਵਾ ਕਿ ਮੇਰੇ ਪੇਕਿਆਂ ਤੋਂ ਖੁਣੀ ਆਏ ਨੇ ਤੇ ਤਾਂ ਨਹੀਂ ਇਹ ਚੰਗੀ ਤਰ੍ਹਾਂ ਬੋਲਦੀ ਉਹਨਾਂ ਦੇ ਨਾਲ।
ਚੱਲ ਕੋਈ ਨਹੀਂ, ਜਿਹੜੀ ਗੱਲ ਕਰ ਲਈ ਨਾ, ਤੂੰ ਆਪਣਾ ਕੰਮ ਧੰਦਾ ਕਰ ਤੇ ਆ ਆਪਾਂ ਬਾਹਰ ਬਹਿਨੇ ਆਂ, ਗੱਲਾਂ ਬਾਤਾਂ ਮਾਰਨੇ ਆਂ।
ਚੱਲ ਠੀਕ ਆ ਨਵਦੀਪ।
ਹੱਦ ਹੋ ਗਈ ਇਹਨਾਂ ਵਾਲੀ, ਕਿਤੇ ਇਹਨਾਂ ਨੇ ਕੋਈ ਬੈਠਾ ਖਲੋਤਾ ਨਹੀਂ ਵੇਖਣਾ ਹੁੰਦਾ। ਮੈਂ ਹੀ ਕਰਨਾ ਵਾ, ਕਰਨ ਤੇ ਡਈ ਆ। ਇਹ ਅੱਗੇ ਗੱਲਾਂ ਦੀ ਗੱਲ ਨਹੀਂ, ਮੈਂ ਭਲਾ ਕਿੰਨੀਆਂ ਕੁ ਗੱਲਾਂ ਕਰਦੀ ਆ। ਗੱਲਾਂ ਐਂ ਕਰਦੇ ਨੇ ਜਿੱਦਾਂ ਭਲਾ ਆਪ ਕਰਦੇ ਨੇ ਸਾਰਾ ਕੁਛ। ਇਹਨਾਂ ਨੇ ਉਂਝ ਹੀ ਲੱਗਦਾ ਕਿਸੇ ਨਾ ਕਿਸੇ ਦਿਨ ਮੇਰੇ ਤੋਂ ਬੇਇੱਜ਼ਤੀ ਉਂਝ ਹੀ ਕਰਵਾ ਲੈਣੀ ਆ। ਤੇ ਮੈਨੂੰ ਚੁੱਪ ਵੇਖ ਕੇ ਜਰ ਹੀ ਨਹੀਂ ਸਕਦੇ ਵੀ ਚੱਲ ਕੁਛ ਕਹਿੰਦੀ ਨਹੀਂ ਤੇ ਇਹਨੂੰ ਮੈਂ ਜੋ ਮਰਜ਼ੀ ਕਹੀ ਜਾਵਾਂ। ਜਿੱਦਣ ਮੈਂ ਵੀ ਆ ਗਈ ਨਾ ਆਪਣੀ ਆਈ ਤੇ, ਮੈਂ ਵੀ ਛੱਡ ਦੇਣਾ ਸਾਰਾ ਕੁਛ। ਮੈਂ ਕਹਿਣਾ ਲਓ ਫੜੋ ਕਰੋ, ਨਾਲੇ ਤੁਹਾਨੂੰ ਪਤਾ ਲੱਗੂਗਾ ਵੀ ਕਿੱਦਾਂ ਕਰੀਦਾ ਵਾ।
ਪਿੰਦਰ, ਮੈਂ ਵੇਖਾਂ ਫਿਰ ਭੂਆ ਭਲਾ ਕਿੱਥੇ ਆ, ਬਹਿ ਕੇ ਤੇ ਫਿਰ ਕਰੀਏ ਵਿਚਾਰ। ਮੁੜ ਕੇ ਤੈਨੂੰ ਪਤਾ ਦਿਨ ਵੀ ਉੱਡ ਗਏ, ਸ਼ਾਮਾਂ ਨੂੰ ਭਰਾ ਪਰਤਣਾ ਵੀ ਆ।
ਉਹ ਨਹੀਂ, ਪਰਤਣਾ ਕਿੱਥੇ ਆ? ਆਰਾਮ ਨਾਲ ਰਾਤ ਰਵੋ।
ਨਾ ਨਾ ਪਿੰਦਰ, ਤੈਨੂੰ ਪਤਾ ਵੀ ਬੱਚਿਆਂ ਨੇ ਵੀ ਤੈਨੂੰ ਪਤਾ ਵੀ ਮੁੜ ਕੇ ਰੋਣਾ ਵਾ ਸ਼ਾਮਾਂ ਨੂੰ।
ਉਹ ਕੋਈ ਗੱਲ ਨਹੀਂ, ਕਵਲ ਘਰੇ ਹੀ ਏ।
ਕਵਲ ਤੇ ਘਰੇ ਆ, ਮਨਰੋਜ ਮੁੜ ਕੇ ਜਿਹੜੀ ਖਹਿੜੇ ਪੈ ਜਾਂਦੀ ਆ।
ਵੀ ਤੁਸੀਂ ਇਹਨੂੰ ਲੈ ਕੇ ਆਉਣਾ ਸੀ ਨਿਆਣਿਆਂ ਨੂੰ, ਸਗੋਂ ਤੁਸੀਂ ਨਾਲ ਲਿਆਓ।
ਪਿੰਦਰ, ਕੋਈ ਨਹੀਂ, ਇਹ ਵੀ ਉਲਾਂਭਾ ਲਾ ਦਾਂਗੇ। ਆਹੋ। ਹੁਣ ਜਿੱਦਣ ਭਰਾ ਛੁੱਟੀ ਆਊਗੀ ਨਾ ਤੇ ਫੇਰ ਆ ਜਾਵਾਂਗੇ। ਤੇ ਮੇਰਾ ਵੀਰ ਇਹ ਆ ਵੀ ਤੈਨੂੰ ਪਤਾ ਸਿਆਲੀ ਮੌਸਮ ਆ।
ਉਦਾਂ ਅਸੀਂ ਵੀ ਇਰਾਦਾ ਬਣਾਇਆ ਕਿਸੇ ਦਿਨ ਆਉਣਾ ਤੁਹਾਡੇ ਵੱਲ ਨੂੰ।
ਤੁਹਾਡਾ ਭਰਾ ਕੀ ਪਤਾ, ਤੁਸੀਂ ਲਾਰੇ ਲੱਪੇ ਨਹੀਂ ਲਾਉਣੇ ਹੈਗੇ।
ਨਹੀਂ ਨਹੀਂ।
ਪਿਛਲੇ ਹਫ਼ਤੇ ਵੀ ਕਹਿਣ ਡਏ ਵੀ ਆਉਣਾ ਆਉਣਾ ਤੇ ਮੁੜ ਕੇ ਫੇਰ ਨਹੀਂ ਕੋਈ ਤੁਹਾਡਾ ਪਤਾ।
ਇੱਕ ਦਿਨ ਗਏ ਹਾਂ ਮਾਸੀ ਦੀ ਕੁੜੀ ਨੂੰ ਲੋਹੜੀ ਦੇਣ। ਅੱਛਾ। ਤੇ ਮੁੜ ਕੇ ਫਿਰ ਆਉਂਦੇ ਅਸੀਂ ਨਵਦੀਪ ਕੇ ਪਿੰਡੋਂ ਹੋ ਕੇ ਆ ਗਏ। ਆਉਣਾ ਉਦਾਂ ਤੁਹਾਡੇ ਕੋਲ ਹੀ ਪਹਿਲਾਂ। ਫਿਰ ਮੈਂ ਚੱਲ ਉੱਥੇ ਗਿਆ ਨੂੰ ਵਾਹਵਾ ਚਿਰ ਹੋ ਗਿਆ ਸੀ। ਇੱਕ ਤੇ ਮੰਮੀ ਨੂੰ ਉਦਾਂ ਚਲੋ ਮੈਂ ਦੱਸਿਆ ਤਾਂ ਨਹੀਂ ਵੀ ਹੋ ਕੇ ਆਇਆ, ਜਾਣ ਨਹੀਂ ਭਰਾਵਾ ਦਿੰਦੇ ਉੱਥੇ।
ਉਹ ਚੱਲ ਕੋਈ ਗੱਲ ਨਹੀਂ, ਇਹਨਾਂ ਭੂਆ ਦਾ ਤੈਨੂੰ ਪਤਾ ਇਹ ਗੱਲਾਂ ਤੇ ਕਹਿਣ ਵਾਲੀਆਂ ਨਹੀਂ, ਇਹਨਾਂ ਦਾ ਸ਼ੁਰੂ ਤੋਂ ਨੇਚਰ ਹੀ ਏਦਾਂ ਦਾ।
ਪਰ ਨਹੀਂ ਲਵ, ਠੀਕ ਨਹੀਂ ਲੱਗੀਦਾ। ਹੁਣ ਉਹਨੂੰ ਤੇ ਹੁੰਦਾ ਹੀ ਹੈ ਨਾ ਵੀ ਮੈਂ ਆਪਣੇ ਮਾਂ ਪਿਓ ਕੋਲ ਜਾਵਾਂ। ਤਾਂ ਬਹੁਤਾ ਨਹੀਂ ਬੰਦਾ ਕੋਈ 2-3 ਮਹੀਨੇ ਚੱਲ ਜੇ।
ਨਹੀਂ, ਬਿਲਕੁਲ।
ਕਿਹੜਾ ਰੋਜ਼ ਤੁਰੇ ਆ।
ਜਾਣ ਨੂੰ ਵੇਖੋ ਜੀ ਕਰਦਾ ਹਰੇਕ ਇਨਸਾਨ ਦਾ।
ਉਦਣ ਗਏ ਆ ਤੇ ਮੈਂ ਨਾ ਬੜੇ ਖੁਸ਼ ਹੋਏ ਸੀ।
ਤੇ ਵੇਖੋ ਭੈਣ ਭਰਾ ਮਿਲਦੇ ਗਿਲਦੇ ਆ ਨਾ ਯਾਰ, ਤੇ ਨਾਲੇ ਹਰੇਕ ਦਾ ਜੀ ਕਰਦਾ ਵਾ ਵੀ ਧੀ ਭੈਣ ਸਾਡੇ ਘਰ ਆਏ ਆ ਨਾ।
ਤੇ ਹੋਰ।
ਇਹ ਥੋੜਾ ਵੀ ਅਗਲੇ ਨੇ ਹੁਣ ਵਿਆਹ ਤਾ ਤੇ ਕਹਿਣਾ ਵੀ ਅਸੀਂ ਸਾਲ ਵੜਨ ਹੀ ਨਹੀਂ ਦੇਣਾ।
ਨਾ, ਨਾ।
ਤੇ ਆ ਵੇਖੀਏ ਭਲਾ।
ਚੱਲ ਹਾਂ, ਮੈਂ ਵੀ ਆਉਣਾ ਯਾਰ।
ਨੀ ਮੈਨੂੰ ਇਹ ਦੱਸ ਵੀ ਕੀ ਮੇਰੀ ਨੂੰਹ ਨੂੰ ਡਈ ਹੈਂ ਪੱਟੀਆਂ ਪੜ੍ਹਾਉਣ ਤੂੰ?
ਮੈਂ ਤੇ ਭੂਆ ਜੀ ਕੋਈ ਵੀ ਨਹੀਂ ਉਹਨੂੰ ਪੱਟੀਆਂ ਪੜ੍ਹਾਉਂਦੀ।
ਚੰਗੀ ਭਲੀ ਤੂੰ ਮੇਰੇ ਕੋਲ ਬੈਠੀ ਸੈਂ, ਆਣ ਕੇ ਉਹਦੇ ਨਾਲ ਘੁਣ ਘੁਣ ਕਰਨ ਡਈ ਸੈਂ, ਹਾਰ ਕੇ ਮੈਂ ਆਪ ਉੱਠ ਕੇ ਆਈ ਆਂ ਵੀ ਵੇਖਾਂ ਭਲਾ ਕੀ ਗੱਲਾਂ ਕਰਨ ਡਈਆਂ ਨੇ।
ਮੈਂ ਤੇ ਭੂਆ ਜੀ ਲਿਫਾਫਾ ਫੜਾਉਣ ਆਈ ਮੂੰਗਫਲੀ ਵਾਲਾ, ਮੈਂ ਚਲੋ ਉੱਥੇ ਪਿਆ ਤੇ ਮੈਂ ਫੜਾ ਆਉਣੀ ਆ।
ਤੇ ਨਹੀਂ ਤੇ ਲਿਫਾਫਾ ਤੇ ਘਰੇ ਹੀ ਪਿਆ ਸੀ, ਉਹ ਕਿਹੜਾ ਸੜਕ ਤੇ ਪਿਆ ਸੀ? ਮੇਰੇ ਕੋਲੋਂ ਉੱਠ ਕੇ ਆ ਗਈ ਏ, ਆਂਦੀ ਹੋਣੀ ਏ ਟਾਈਮ ਲਾ ਕੇ ਨਾ ਉਹਦੇ ਨਾਲ ਗੱਲਾਂ ਕਰਨੀਆਂ ਮਿੱਠੀਆਂ ਫਿੱਕੀਆਂ, ਤੇ ਮੈਨੂੰ ਪਤਾ ਤੇਰਾ ਸਾਰਾ ਹੀ।
ਭੂਆ ਜੀ, ਸੱਚ ਗੱਲ ਦੱਸਾਂ ਨਾ, ਮੈਂ ਤਾਂ ਹੀ ਨਹੀਂ ਘਰੋਂ ਆਉਂਦੀ, ਤੇ ਮੈਨੂੰ ਪਤਾ ਸੀ ਤੁਹਾਡੀਆਂ ਆਦਤਾਂ ਨਹੀਂ ਜਾਣੀਆਂ।
ਮੇਰੀਆਂ ਆਦਤਾਂ ਨਹੀਂ ਜਾਣੀਆਂ ਤੇ ਤੂੰ ਧੀਏ ਕਿਹੜੀ ਘੱਟ ਵੈਂ? ਚੰਗੀ ਭਲੀ ਮੇਰੇ ਕੋਲ ਬੈਠੀ ਸੈਂ।
ਉੱਠ ਕੇ ਤੇ ਚੇਚੀ ਆਈ, ਉਹਨੂੰ ਕੰਮ ਨਾਲੇ ਉਹਦਾ ਛਡਾਇਆ ਈ। ਤੂੰ ਮੇਰੇ ਕੋਲ ਆਣ ਕੇ ਘੜੀ ਬਹਿੰਦੀਆਂ, ਆਪਾਂ ਦੁੱਖ ਸੁੱਖ ਫੋਲ ਲੈਂਦੀਆਂ।
ਭੂਆ ਜੀ, ਤੁਸੀਂ ਲਾਗੇ ਲਵ ਹੁਣਾਂ ਦੇ ਬੈਠੇ, ਮੈਂ ਚੱਲ ਤੁਸੀਂ ਭੂਆ ਭਤੀਜਾ ਗੱਲਾਂ ਕਰ ਲਓ। ਜੇ ਮੈਂ ਵਿੱਚ ਬੈਠੀ ਰਹਿੰਦੀ ਤੇ ਫੇਰ ਤੁਸੀਂ ਕਹਿਣਾ ਸੀ ਵੀ ਇਹ ਵਿੱਚੋਂ ਉੱਠਣ ਨਹੀਂ ਡਈ, ਇਹ ਗੱਲਬਾਤ ਕਰਨੀ ਹੋਣੀ ਆ ਕੋਈ।
ਆਹੋ, ਸਾਰੀ ਗੱਲ ਤੂੰ ਮੇਰੇ ਤੇ ਲੈ ਆਉਣੀ ਹੈ ਕਿ ਮੈਨੂੰ ਪਤਾ ਸੀ ਨਾ ਵੀ ਤੂੰ ਦਾਅ ਲਾਉਣਾ ਵਾ। ਮੈਂ ਤੁਹਾਡੇ ਸਿਰੇ ਤੇ ਆ ਗਈ, ਤਾਂ ਹੀ ਤੂੰ ਇਹੋ ਜਿਹੀਆਂ ਗੱਲਾਂ ਮੈਨੂੰ ਸੁਣਾਉਣ ਡਈ ਹੈ।
ਮੈਂ ਭੂਆ ਜੀ ਦਾਅ ਕੀ ਲਾਉਣ ਡਈ ਆ, ਮੈਂ ਤਾਂ ਸਗੋਂ ਤੁਹਾਡੇ ਘਰ ਦੀ ਤਾਰੀਫ ਕਰਨ ਡਈ ਆ ਵੀ ਭੂਆ ਨੇ ਵੇਖੋ ਕਿੱਡੇ ਸੋਹਣੇ ਸੋਫੇ ਤੇ ਸਾਰਾ ਸਮਾਨ ਲਿਆਂਦਾ ਤੇ ਦੀਦੀ ਕਿੱਡਾ ਸੋਹਣਾ ਘਰ ਲੱਗਦਾ। ਮੈਂ ਤਾਂ ਕੋਈ ਗੱਲ ਕੀਤੀ ਨਹੀਂ ਆ।
ਆਹੋ, ਉਹ ਤੇ ਮੈਨੂੰ ਪਤਾ ਹੀ ਹੈ, ਉਹਦੇ ਨਾਲ ਹੀ ਆਣ ਕੇ ਚੇਚੀ ਗੱਲ ਇਹ ਕਰਨ ਲੱਗੀ ਹੈ ਤੇ ਮੇਰੇ ਨਾਲ ਹੀ ਕਰ ਲੈਂਦੀ ਹੈ।
ਭੂਆ ਜੀ, ਫਿਰ ਕੀ ਹੈ ਜੇ 2 ਮਿੰਟ ਹੱਸ ਖੇਡ ਲਿਆ? ਤੁਸੀਂ ਤੇ ਐਵੇਂ ਔਖੇ ਹੋਈ ਜਾਣ ਡੇ ਹੋ। ਮੈਂ ਉਹਦੇ ਨਾਲ ਕੀ ਗੱਲ ਕਰ ਲਈ ਤੇ ਉਹਨੇ ਵਿਚਾਰੀ ਨੇ ਮੇਰੇ ਨਾਲ ਕੀ ਗੱਲ ਕਰ ਲਈ ਆ?
ਆਹੋ, ਮੈਨੂੰ ਪਤਾ ਵਾ ਕਿੱਡੀ ਕੁ ਉਹ ਵਿਚਾਰੀ ਹੈ ਨਾ, ਤੇ ਇੱਕ ਉੱਤੋਂ ਤੂੰ, ਮੈਨੂੰ ਸਭ ਪਤਾ ਵਾ ਤੁਹਾਡਾ।
ਭੂਆ ਜੀ, ਫਿਰ ਇਹ ਗੱਲ ਦਾ ਗੁੱਸਾ ਨਾ ਕਰਿਓ, ਮੈਂ ਗੱਲ ਮੂੰਹ ਤੇ ਕਰ ਚੱਲੀ ਜੇ। ਮੈਨੂੰ ਲੱਗਦਾ ਨਾ ਤੁਸੀਂ ਘਰ ਕਿਸੇ ਨੂੰ ਵੜਨ ਨਹੀਂ ਦਿੰਦੇ ਵੀ ਮੇਰੀ ਨੂੰਹ ਨਾਲ ਕੋਈ ਗੱਲ ਨਾ ਕਰ ਜੇ। ਤੇ ਤੁਹਾਨੂੰ ਕਾਹਦਾ ਐਡਾ ਪਾਲਾ ਵਾ ਵੀ ਕਿਹੜੀ ਗੱਲ ਆ ਜਿਹੜੀ ਤੁਹਾਡੀ ਨੂੰਹ ਨਾਲ ਕਰ ਜੇਗਾ ਕੋਈ?
ਨੀ ਚੁੱਪ ਕਰਕੇ ਤੇ ਬੈਠੀ ਰਹੋ, ਜਿਹੜੀ ਗੱਲ ਮੇਰੇ ਨਾਲ ਕਰਨ ਡਈ ਹੈ ਨਾ, ਉਹੋ ਹੀ ਕਰ। ਨੂੰਹਾਂ ਧੀਆਂ ਨੂੰ ਜਿੰਨਾ ਹੀ ਕੱਸ ਕੇ ਰੱਖੀਏ ਨਾ, ਓਨਾ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ ਹੈਗਾ। ਤੈਨੂੰ ਵੇਖ, ਤੂੰ ਵੇਖ ਲਵ ਨੂੰ ਮਗਰ ਲਾਇਆ, ਜਿੱਥੇ ਜੀ ਕਰਦਾ ਤੁਰ ਪੈਨੀ ਏ ਲੈ ਕੇ ਉਹਨੂੰ।
ਇਹ ਤੁਹਾਡੇ ਮਨ ਦਾ ਵਹਿਮ ਹੀ ਆ। ਜਦੋਂ ਨੂੰਹ ਖੜੇ ਨਾ ਪੁੱਤ ਨੂੰ, ਉਦੋਂ ਕਹਿਣਾ ਇਹ ਮਾੜੀ ਆ, ਪੁੱਤ ਮਗਰ ਲਾਇਆ ਵਾ। ਜਦੋਂ ਗੱਲ ਆਉਂਦੀ ਹੈ ਨਾ ਧੀ ਤੇ, ਫਿਰ ਸੱਸਾਂ ਪਤਾ ਕੀ ਆਂਦੀਆਂ, ਸਾਡਾ ਜਵਾਈ ਬੜਾ ਹੀ ਚੰਗਾ, ਸਾਡੀ ਧੀ ਦੀ ਗੱਲ ਮੰਨਦਾ ਵਾ, ਤੇ ਅਸੀਂ ਵੀ ਕਿਸੇ ਦੀਆਂ ਧੀਆਂ ਵਾ।
ਚੁੱਪ ਕਰਕੇ ਤੇ ਬੈਠੀ ਰਹਿ, ਮੇਰਾ ਐਵੇਂ ਮੂੰਹ ਨਾ ਖੁਲਾ। ਜਿੱਥੇ ਗੱਲ ਹੈਗੀ ਨਾ, ਉੱਥੇ ਹੀ ਰਹਿਣ ਦੇ, ਮੈਨੂੰ ਐਵੇਂ ਕਹਾਵਤਾਂ ਨਾ ਪਾ ਕੇ ਦੱਸੀ ਜਾ।
ਭੂਆ ਜੀ, ਮੈਂ ਕਹਾਵਤਾਂ ਨਹੀਂ ਜੇ ਪਾਉਣ ਡਈ। ਅੱਜ ਭਾਵੇਂ ਤੁਹਾਨੂੰ ਇਹ ਗੱਲ ਦੀਆਂ ਮਿਰਚਾਂ ਲੱਗੇ, ਅੱਜ ਤੁਹਾਡੀ ਨੂੰਹ ਨਹੀਂ ਨਾ ਬੋਲਦੀ, ਏਦਾਂ ਕਰੋਗੇ ਨਾ ਤੇ ਇੱਕ ਦਿਨ ਉਹਨੇ ਬੋਲ ਪੈਣਾ ਵਾ ਤੇ ਫੇਰ ਤੁਸੀਂ ਪਛਤਾਉਣਾ ਇਹ ਗੱਲ ਨੂੰ।
ਮੈਂ ਤੇ ਆਪੇ ਪਛਤਾਉਣਾ ਜਦੋਂ ਤੇਰੇ ਵਰਗੀ ਸਿਆਣੀ ਦੇ ਮਗਰ ਉਹ ਲੱਗ ਗਈ ਤੇ।
ਭੂਆ ਜੀ, ਅਸੀਂ ਤੇ ਗੱਲ ਹੋਰ ਕਰਨ ਆਏ ਹਾਂ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ? ਚਲੋ ਮੈਂ ਮੰਨ ਲੈਣੀ ਮੇਰੀ ਗਲਤੀ ਸੀ।
ਬੈਠੇ ਭੂਆ ਜੀ, ਸੇਕਣ ਡੇ ਧੁੱਪ?
ਆਹੋ ਬੈਠੇ ਆਂ, ਆ ਜਾ, ਆ ਜਾ, ਤੂੰ ਵੀ ਧੁੱਪ ਸੇਕ ਲੈ ਆਣ ਕੇ।
ਕਰੋ ਤੁਸੀਂ ਗੱਲਾਂ ਬਾਤਾਂ, ਮੈਂ ਆ ਗਿਆ।
ਪਿੰਦਰ, ਬਹਿ ਜਾ ਤੂੰ ਵੀ ਯਾਰ, ਕੋਈ ਗੱਲਬਾਤ ਕਰੀਏ।
ਹਵੇਲੀ ਹੋ ਕੇ ਆ ਗਿਆ, ਇੱਕ ਮਿੰਟ।
ਚੱਲ ਠੀਕ ਹੈ ਫਿਰ, ਛੇਤੀ ਆ ਜੀਂ।
ਆ ਗਿਆ, ਆ ਗਿਆ ਬਸ।
ਗੁਰਲੀਨ, ਪਰੇ ਹੋ ਮਾੜਾ ਜਿਹਾ। ਭੂਆ ਜੀ, ਏਦਾਂ ਫਿਰ ਮੈਂ ਵੀ ਹੁਣ ਕਵਲ ਦੇ ਰਿਸ਼ਤੇ ਬਾਰੇ ਆਪਾਂ ਗੱਲ ਅੱਗੇ ਤੋਰੀਏ। ਉਦਣ ਗੁਰਲੀਨ ਦੀ ਭਰਜਾਈ ਆਈ ਸੀ।
ਅੱਛਾ।
ਹਾਂਜੀ, ਤੇ ਉਹ ਕਹਿੰਦੇ ਵੀ ਹੁਣ ਅੱਗੇ ਕਿੱਦਾਂ ਕਰਨਾ, ਫਿਰ ਦੱਸੋ, ਅਗਲੇ ਪੁੱਛਣ ਡੇ ਆ।
ਚਲੋ ਠੀਕ ਹੈ, ਪਿੰਦਰ ਹਵੇਲੀ ਨੂੰ ਗਿਆ, ਆਉਂਦਾ ਨਾ ਤੇ ਚੱਲ ਫਿਰ ਅੰਦਰ ਜਾ ਕੇ ਤੇ ਗੱਲ ਕਰਨੇ ਆ, ਕਿਉਂਕਿ ਅੱਜ ਕੱਲ ਕੰਧਾਂ ਨੂੰ ਵੀ ਕੰਨ ਹੁੰਦੇ ਨੇ।
ਨਾਲੇ ਭੂਆ ਜੀ, ਫਿਰ ਏਦਾਂ ਵੇਖੋ, ਉਹ ਵੀ ਆਈ ਸਿਆਣੀ ਬਿਆਣੀ, ਤੇ ਉਦਣ ਕਹਿ ਕੇ ਗਈ ਆ, ਤੇ ਆਪਾਂ ਜੇ ਹੁਣ ਨਾ ਦੱਸੀਏ, ਫੇਰ ਚੁੱਪ ਕਰੀਏ ਤੇ ਉਹ ਵੀ ਚੰਗੇ ਨਹੀਂ ਨਾ ਲੱਗੀਦਾ।
ਨਹੀਂ ਨਹੀਂ, ਦੱਸਾਂਗੇ, ਦੱਸਣਾ ਕਿਉਂ ਨਹੀਂ। ਚੱਲ ਆਓ ਅੰਦਰ ਚੱਲੀਏ। ਨਹੀਂ, ਤੂੰ ਇੱਥੇ ਬੈਠੀ ਰਹਿ, ਤੂੰ ਕੀ ਗੱਲਬਾਤ ਕਰਨੀ? ਤੂੰ ਤੇ ਇੰਜ ਉੱਠੀ ਜਿਵੇਂ ਪਿੰਡ ਦਾ ਸਰਪੰਚ ਨਾਲ ਉੱਠਦਾ ਵਾ।
ਦੀਦੀ, ਕੱਲੇ ਬੈਠੇ ਜੇ?
ਓਦਾਂ ਹੀ ਮੈਂ ਕਿਹਾ ਚੱਲ ਧੁੱਪ ਸੇਕ ਲੈਨੀ ਆਂ।
ਆਜੋ, ਹਵੇਲੀ ਵੱਲ ਚੱਲਦੇ ਆ, ਮੈਂ ਨਾ ਸਬਜ਼ੀ ਲੈਣ ਚੱਲੀ ਆ।
ਭੂਆ ਨੇ ਨਾ ਫੇਰ ਗੱਲਾਂ ਕਰਨੀਆਂ, ਤੈਨੂੰ ਸੱਚੀ ਗੱਲ ਦੱਸਦਾਂ।
ਭੂਆ ਦਾ ਤੁਸੀਂ ਡਏ ਓ ਗੁੱਸਾ ਕਰਨ, ਮੰਮੀ ਤੇ ਏਦਾਂ ਹੀ ਕਰਦੇ ਰਹਿੰਦੇ ਨੇ। ਕੋਈ ਗੱਲ ਨਹੀਂ, ਆਜੋ, ਨਾਲੇ ਫੇਰ ਕਰਾਉਣ ਵਾਲੀਆਂ ਬਣਾਂਗੇ। ਆਜੋ ਚੱਲੀਏ।
ਨਵ, ਕੀ ਲੈਣ ਚੱਲੇ?
ਦੀਦੀ, ਆਪਣੇ ਨਾ ਮੁੰਗਰੇ ਲੱਗੇ ਵਾਹਵਾ, ਉਹ ਚੱਲੀ ਆ ਤੋੜਨ। ਖਾ ਲੋਗੇ ਨਾ?
ਖਾ ਲਾਂਗੇ, ਅੱਜ ਕੱਲ੍ਹ ਲੱਭਦੇ ਕਿੱਥੇ ਆ ਇਹ।
ਨਾਲੇ ਪਾਲਕ ਧਨੀਆ ਮੈਂ ਕਿਹਾ ਤੋੜ ਕੇ ਲੈ ਆਉਂਦੇ ਆ।
ਠੀਕ ਜੀ।
ਪਹਿਲਾਂ ਦੀਦੀ ਮੁੰਗਰੇ ਤੋੜ ਲੈਂਦੇ ਆ, ਹੈਨਾ?
ਤੋੜ ਲਓ।
ਇੱਕ ਤੇ ਨਾ ਸਬਜ਼ੀਆਂ ਖੜਨ ਵਾਲੇ ਨਹੀਂ ਛੱਡਦੇ ਹੈਗੇ। ਸਾਡੇ ਹਾਲੇ ਮੰਮੀ ਨਾ ਬੜਾ ਧਿਆਨ ਰੱਖਦੇ ਆ, ਪਰ ਫਿਰ ਵੀ ਜਿਨ੍ਹਾਂ ਨੇ ਖੜਨੀ ਹੁੰਦੀ ਨਾ, ਉਹ ਲੈ ਹੀ ਜਾਂਦੇ ਆ।
ਭੂਆ ਦੀ ਅੱਖ ਤੋਂ ਬਚਾ ਕੇ ਪਤਾ ਨਹੀਂ ਕਿੱਦਾਂ ਲੈ ਜਾਂਦੇ ਆ।
ਜੇ ਮੰਮੀ ਚਲਾਕ ਤੇ ਲੋਕੀ ਇਹਨਾਂ ਤੋਂ ਵੱਧ ਚਲਾਕ ਨੇ, ਤੋੜ ਦਿੰਦੇ ਆ। ਵੈਸੇ ਗੱਲ ਤੇ ਮੰਮੀ ਦੀ ਸਹੀ ਹੈ।
ਨਾ, ਮੈਂ ਸੱਚੀ ਨਹੀਂ ਸੀ ਆਉਣਾ ਚਾਹੁੰਦੀ, ਫੇਰ ਮੈਨੂੰ ਨਾ ਲਵ ਨਾਲ ਲੈ ਕੇ ਆਏ, ਮੈਂ ਤਾਂ ਨਹੀਂ ਆਉਣਾ ਚਾਹੁੰਦੀ ਵੀ ਜੇ ਮੈਂ ਆਈ ਤੇ ਭੂਆ ਨੇ ਗੱਲਾਂ ਕਰਨੀਆਂ ਨੇ, ਤੇ ਜੇ ਨਾ ਆਈ ਤੇ ਕਹਿਣਾ ਆਕੜ ਕਰਦੀ ਆ।
ਕੋਈ ਗੱਲ ਨਹੀਂ, ਮੈਂ ਸਾਰੀਆਂ ਵੈਸੇ ਮੰਮੀ ਦੀਆਂ ਗੱਲਾਂ ਸੁਣੀਆਂ, ਐਵੇਂ ਨਾ ਤੁਸੀਂ ਗੁੱਸਾ ਕਰੋ, ਇਹਨਾਂ ਦਾ ਤਾਂ ਸੁਭਾਅ ਹੀ ਏਦਾਂ ਦਾ ਵਾ। ਤੁਹਾਡੇ ਸਾਹਮਣੇ ਹੁਣ ਮੈਨੂੰ ਵੀ ਤੇ ਕਿੰਨਾ ਕੁਝ ਕਹਿੰਦੇ ਹੀ ਆ। ਵੇਖ ਲਓ, ਸਾਰਾ ਕੰਮ ਮੈਂ ਕਰਦੀ ਆ, ਫਿਰ ਵੀ ਮੈਨੂੰ ਗੱਲਾਂ ਕਰਦੇ ਵੀ ਤੂੰ ਕੱਖ ਕਰਦੀ ਨਹੀਂ ਆ।
ਫੇਰ ਵੀ ਤਾਂ ਓਦਾਂ ਨਾ ਤੁਹਾਡੀ ਬਹਾਦਰੀ ਆ ਜਿਹੜਾ ਤੁਸੀਂ ਸੁਣ ਲੈਂਦੇ ਹੋ।
ਫਿਰ ਕੀ ਕਰੀਏ ਹੁਣ, ਕਿੱਥੇ ਘੱਲੀਏ ਇਹਨਾਂ ਨੂੰ? ਹੁਣ ਘਰੋਂ ਵੀ ਨਹੀਂ ਨਾ ਕੱਢ ਸਕਦੇ, ਕੋਈ ਹੋਰ ਹੋਏ ਤੇ ਬੰਦਾ ਉੱਧਰ ਘੱਲਾ ਦੇ ਕਿ ਜਾਓ ਉੱਧਰੋਂ ਜਾ ਕੇ ਖਾ ਲਓ। ਫਿਰ ਗੱਲਾਂ ਤੇ ਸਾਨੂੰ ਸੁਣਨ ਨੂੰ ਮਿਲਣੀਆਂ ਵਾ ਵੀ ਨੂੰਹ ਪੁੱਤ ਨੇ ਮਾਂ ਨੂੰ ਘਰੋਂ ਕੱਢਤਾ ਵਾ।
ਨਾ ਓਦਾਂ ਨਾ ਭੂਆ ਨੂੰ ਨਾ ਆਪਣੀਆਂ ਆਦਤਾਂ ਬਦਲਣੀਆਂ ਚਾਹੀਦੀਆਂ ਨੇ।
ਪਤਾ ਨਹੀਂ ਦੀਦੀ, ਬਥੇਰਾ ਕਹੀਦਾ ਵਾ ਪਰ ਮੰਨਦੇ ਹੀ ਨਹੀਂ ਹੈਗੇ।
ਕੁੜਮਾਂ ਜੰਮਾਂ ਵਾਲੇ ਹੋ ਗਏ ਆ, ਨਹੀਂ ਚੰਗੇ ਲੱਗੀਦਾ।
ਹੈ ਨਹੀਂ ਮੁੜਦੇ।
ਭੂਆ, ਹੁਣ ਫਿਰ ਕਿੱਦਾਂ ਕਰੀਏ? ਗੁਰਲੀਨ ਦੀ ਆਈ ਭਰਜਾਈ ਤੇ ਉਹ ਆਂਦੀ ਸੀ ਵੀ ਫੋਟੋ ਤੇ ਠਾਕਾ ਲਾਉਣਾ ਵਾ ਕਿ ਜਾਂ ਕਿੱਦਾਂ ਕਰਨਾ ਵਾ, ਵੀ ਓਦਾਂ ਹੀ ਪਿਆਰ ਦੇਣਾ, ਕਿਉਂਕਿ ਮੁੰਡੇ ਨੂੰ ਤੇ ਛੁੱਟੀ ਨਹੀਂ ਮਿਲਣੀ ਹੈਗੀ।
ਲਵ, ਹੈ ਕਮਲਿਆਂ ਵਾਲੀਆਂ ਗੱਲਾਂ, ਫੋਟੋ ਤੇ ਵੀ ਠਾਕਾ ਲੱਗ ਸਕਦਾ ਵਾ? ਲਵ, ਤੁਸੀਂ ਭਾਵੇਂ ਮੰਨੋ ਭਾਵੇਂ ਨਾ ਮੰਨੋ, ਆਈ ਸੀ ਨਾ ਇਹਦੀ ਭਰਜਾਈ ਤੇ, ਪਰ ਉਹ ਚਲਾਕ ਬੜੀ ਜੇ। ਮੈਂ ਤੁਹਾਨੂੰ ਕੋਈ ਕਹਿ ਨਹੀਂ ਸਕਦੀ, ਆਪਣੀ ਮਰਜ਼ੀ ਕਰ ਲਓ।
ਉਹ ਨਹੀਂ ਭੂਆ, ਏਦਾਂ ਦੀ ਨਹੀਂ ਕੋਈ ਗੱਲ ਹੈਗੀ, ਉਹ ਵੇਖਣ 'ਚ ਤੈਨੂੰ ਲੱਗਾ ਹੋਣਾ ਵੀ ਏਦਾਂ ਵਾ।
ਇਹ ਵੇਖਣ 'ਚ ਹੀ ਪਤਾ ਲੱਗ ਜਾਂਦਾ ਧੀ ਪੁੱਤਰ ਚਲਾਕ ਕਿਹੜਾ ਵਾ ਤੇ ਭੋਲਾ ਕਿਹੜਾ ਵਾ।
ਉਹ ਭੂਆ, ਬਾਕੀ ਇਹ ਵੀ ਗੱਲ ਹੈਗੀ ਆ, ਮੰਨ ਲਓ ਉਹ ਚਲਾਕ ਹੋਊਗੀ ਤੇ ਆਪਾਂ ਉਹਤੋਂ ਕੀ ਲੈਣਾ, ਚਾਹੇ ਭੁੱਲ ਜਾ, ਅਸੀਂ ਤੇ ਜਿਹੜੇ ਰਿਸ਼ਤਿਆਂ ਨਾਲ ਮਿਲਣਾ ਵਰਤਣਾ ਜਾਂ ਜ਼ਿੰਦਗੀ ਲੰਘਣੀ, ਗੱਲ ਤੇ ਉਹਨਾਂ ਦੀ ਆ।
ਇਹੋ ਗੱਲ ਤੇ ਮੈਂ ਆਖਣ ਡਈ ਆ ਕਿ ਧੀਆਂ ਦੇ ਮਹਾਰਾਜ ਸੁੱਖ ਰੱਖੇ, ਜਿਹੜੇ ਸਵਾਰਥ ਕਰੀਦੇ ਨੇ, ਬੜੀ ਸਮਝ ਸੋਚ ਕੇ ਕਰੀਦੇ ਨੇ। ਅੱਗੋਂ ਮੈਂ ਤੁਹਾਨੂੰ ਨਹੀਂ ਕਹਿੰਦੀ, ਤੁਸੀਂ ਆਪਣੀ ਮਰਜ਼ੀ ਕਰ ਲਓ।
ਤੇ ਭੂਆ, ਹੁਣ ਫਿਰ ਕੀ ਕਰੀਏ? ਮੁੰਡੇ ਨੂੰ ਤੇ ਫਿਰ ਛੁੱਟੀ ਨਹੀਂ ਮਿਲਣੀ ਹੈਗੀ, ਤੇ ਫਿਰ ਉਹ ਗਾਂਹ ਅਜੇ ਆਂਦਾ ਵੀ 6 ਮਹੀਨੇ ਲੱਗ ਜਾਣੇ ਆ, ਤੇ ਫਿਰ ਉਦੋਂ ਤੱਕ ਵੇਟ ਕਰੀਏ?
ਮੇਰੀ ਸੁਣ ਗੱਲ, ਜੇ ਨਹੀਂ ਨਾ ਛੁੱਟੀ ਮਿਲਦੀ ਤੇ ਰਿਸ਼ਤਾ ਰਹਿਣ ਦਿਓ। ਹੋਰ ਭਲਾ ਰਿਸ਼ਤੇ ਹੈ ਨਹੀਂਗੇ? ਛੱਡੋ ਪਰਾਂ ਇਹ ਗੱਲ ਨੂੰ।